ਤੇ ਲਓ ਜੀ, ਇੱਧਰ ਵਲੌਗ ਦੀ ਸ਼ੁਰੂਆਤ ਆਪਾਂ ਸਵੇਰੇ ਸਵੇਰੇ ਲਾ ਲਈ ਸੀ ਮਸ਼ੀਨ, ਸਵੇਰ ਦੀ ਲਾਈ ਹੋਈ ਸੀ ਤੇ ਬਹੁਤ ਜ਼ਿਆਦਾ ਟਾਈਮ ਹੋ ਗਿਆ। ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਕਿਹਾ ਚਲੋ ਨਾਸ਼ਤਾ ਬਣਾ ਲੈਂਦੇ ਹਾਂ, ਬਾਕੀ ਹੋਰ ਕੰਮ ਜੋ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਸਰਦੀ ਦੇ ਦਿਨ ਨੇ, ਤੁਹਾਨੂੰ ਪਤਾ ਹੈ ਠੰਡ ਬਹੁਤ ਜ਼ਿਆਦਾ ਹੋਈ ਹੈ, ਅੱਜ ਧੁੱਪ ਬਿਲਕੁਲ ਵੀ ਨਹੀਂ ਨਿਕਲੀ। ਪਹਿਲਾਂ ਸਭ ਤੋਂ ਕਰ ਲਈਏ ਜੀ ਘਰ ਦੇ ਕੰਮ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ ਇੱਧਰ ਆਪਾਂ ਬਣਾਉਣ ਲੱਗੇ ਸੀ ਮੂਲੀਆਂ ਵਾਲੀ ਮੱਕੀ ਦੀ ਰੋਟੀ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ ਤੇ ਇੱਧਰ ਆਪਾਂ ਮੱਕੀ ਦਾ ਆਟਾ ਛਾਣ ਲਿਆ ਸੀ ਤੇ ਮੂਲੀਆਂ ਕਰਦੇ ਹਾਂ ਕੱਦੂਕਸ, ਠੀਕ ਹੈ ਜੀ। ਬਾਕੀ ਜਿਸ ਤਰ੍ਹਾਂ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਰਹਾਂਗੀ, ਤਦ ਤੱਕ ਤੁਸੀਂ ਬਨੇ ਰਹੋ। ਤੇ ਲਓ ਗਾਇਜ਼, ਆ ਦੇਖੋ ਜੀ, ਆਪਾਂ ਆਟਾ ਛਾਣ ਲਿਆ, ਮੂਲੀਆਂ ਕਰ ਲਈਆਂ ਆਪਾਂ ਕੱਦੂਕਸ, ਠੀਕ ਹੈ ਜੀ। ਤੁਸੀਂ ਮੂਲੀਆਂ ਜਿੰਨੀਆਂ ਪਾਣੀ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ, ਠੀਕ ਹੈ। ਮੂਲੀ ਥੋੜੀ ਬਰੀਕ ਜੀ ਹੋਵੇ ਤੇ ਮਤਲਬ ਫਿਰ ਰੋਟੀ ਨਹੀਂ ਸਾਡੀ ਟੁੱਟਦੀ ਹੈਗੀ। ਆਹ ਦੇਖੋ ਜੀ, ਫਿਰ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਇਹਦੇ 'ਚ ਨਾ ਪਾਣੀ ਬਹੁਤ ਘੱਟ ਲੱਗੂਗਾ ਕਿਉਂਕਿ ਮੂਲੀਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਘੱਟ ਲੱਗਦਾ ਤੇ ਇਸ ਕਰਕੇ। ਤੇ ਆਹ ਦੇਖੋ ਜੀ, ਆਪਾਂ ਹਰੇ ਪੱਤੇ, ਹਰਾ ਧਨੀਆ, ਪਿਆ ਮਤਲਬ ਲਸਣ ਤੇ ਨਾ ਲਸਣ ਦੀਆਂ ਭੂਕਾਂ, ਠੀਕ ਹੈ, ਤੇ ਹਰੀਆਂ ਮਿਰਚਾਂ ਤੇ ਸਾਰਾ ਕੁਝ ਪਾ ਕੇ ਅਦਰਕ ਵਗੈਰਾ ਆਪਾਂ ਗ੍ਰਾਈਂਡ ਕਰ ਲਿਆ। ਤੇ ਆਹ ਦੇਖੋ, ਇੱਦਾਂ ਕਰਕੇ ਸਾਰਾ ਕੁਝ ਆਪਾਂ ਮਿਕਸ ਕਰਕੇ ਹੁਣ ਥੋੜਾ ਜਿਹਾ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾ ਲਾਂਗੇ ਜੀ ਆਪਾਂ ਨਮਕ। ਜਿੰਨਾ ਤੁਸੀਂ ਆਪਣਾ ਟੇਸਟ ਅਨੁਸਾਰ ਤੇਜ਼ ਖਾਂਦੇ ਹੋ, ਘੱਟ ਖਾਂਦੇ ਹੋ, ਉਸ ਤਰ੍ਹਾਂ ਕਰਕੇ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਆਪਾਂ ਲਾਲ ਮਿਰਚਾਂ, ਘੱਟ ਪਾਵਾਂਗੇ ਥੋੜ੍ਹੀ ਜਿਹੀ ਪਾ, ਇਹਦੇ 'ਚ ਹਲਦੀ ਜ਼ਰੂਰ ਪਾਇਓ, ਠੀਕ ਹੈ। ਤੇ ਹਲਕਾ ਜਿਹਾ ਆਪਾਂ ਪਾ ਦਾਂਗੇ ਜੀ ਗਰਮ ਮਸਾਲਾ। ਤੇ ਆਹ ਦੇਖੋ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਥੋੜ੍ਹੇ ਜਿਹੇ ਕੋਸੇ ਪਾਣੀ ਨਾਲ ਗੁੰਨਣਾ, ਬਸ ਇਹ ਯਾਦ ਰੱਖਿਓ, ਫਿਰ ਰੋਟੀ ਸਾਡੀ ਬਿਲਕੁਲ ਵੀ ਫਟਦੀ ਨਹੀਂ, ਬਹੁਤ ਵਧੀਆ ਬਣਦੀ ਮੂਲੀਆਂ ਵਾਲੀ ਰੋਟੀ ਤੇ ਮੂਲੀਆਂ ਦੇ ਪੱਤਿਆਂ ਦੀ। ਇਹ ਮੂਲੀਆਂ ਦੀ ਰੋਟੀ ਨਾ ਨਾਲੇ ਹਾਜ਼ਮਾ ਕਰਦੀ ਹੈ, ਨਾਲੇ ਬਹੁਤ ਵਧੀਆ ਹੁੰਦੀ ਹੈ। ਤੇ ਆ ਦੇਖੋ ਜੀ, ਪਾਣੀ ਆਪਾਂ ਕਰ ਲਿਆ ਗਰਮ। ਹੁਣ ਆਪਾਂ ਹਲਕਾ ਹਲਕਾ ਪਾਣੀ ਪਾ ਕੇ ਇਹਨੂੰ ਗੁੰਨ ਲਾਂਗੇ ਆਟਾ, ਜਿਵੇਂ ਨਾਰਮਲ ਗੁੰਨਦੇ ਆ। ਤੇ ਲਓ ਜੀ, ਆਟਾ ਸਾਡਾ ਗੁੱਝ ਗਿਆ। ਆਟਾ ਆਪਾਂ ਦਸ ਕੁ ਮਿੰਟ ਨਾ ਥੋੜਾ ਰੱਖ ਦਾਂਗੇ, ਵਧੀਆ ਤਰੀਕੇ ਨਾਲ ਸਾਡਾ ਆਟਾ ਆਠਰ ਜਾਏ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਮੂਲੀਆਂ ਵਾਲੇ ਪਰੌਂਠੇ ਇੱਦਾਂ ਬਣਾ ਲੈਂਦੇ ਹੁੰਦੇ ਆ, ਮੱਕੀ ਦੀਆਂ ਰੋਟੀਆਂ। ਔਰ ਨੀਚੇ ਜੇਕਰ ਤੁਹਾਡੇ ਕੋਲ ਉਹਦੇ ਤੇ ਨਹੀਂ ਨਾ ਬਣਦੀ ਤੇ ਇੱਦਾਂ ਪੋਲੀਥੀਨ ਲਾ ਕੇ ਬਣਾ ਲਿਆ ਕਰੋ, ਬਹੁਤ ਸੌਖੀ ਤੇ ਵਧੀਆ ਬਣਦੀ ਹੈ, ਠੀਕ ਹੈ ਜੀ। ਬੜੀ ਜਲਦੀ ਬਣਦੀ ਹੈ ਰੋਟੀ ਤੇ ਇਸ ਤਰ੍ਹਾਂ ਕਰਕੇ ਤੁਸੀਂ ਵੀ ਬਣਾ ਸਕਦੇ ਹੋ। ਆਹ ਦੇਖੋ, ਤੇ ਲਓ ਜੀ, ਆ ਦੇਖੋ ਜੀ, ਸਾਡੀ ਰੋਟੀਆਂ ਬਣ ਕੇ ਹੋ ਗਈਆਂ ਤਿਆਰ। ਆ ਦੇਖੋ, ਜੇਕਰ ਤੁਸੀਂ ਪਤਲੀ ਬਣਾਣੀ, ਪਤਲੀ ਵੀ ਬਣਾ ਸਕਦੇ ਹੋ। ਕਈ ਰੋਟੀ ਨਾ ਗੁਦਲੀ ਗੁਦਲੀ ਪਸੰਦ ਕਰਦੇ ਆ ਤੇ ਗੁਦਲੀ ਬਣਾ ਸਕਦੇ ਹੋ ਇਸ ਤਰ੍ਹਾਂ। ਜੇਕਰ ਤਲਣੀ ਹੈ ਤਲ ਲਓ, ਨਹੀਂ ਤੇਲ ਲਾਣਾ ਉੱਪਰ ਤੇ ਤੁਸੀਂ ਸੁੱਕੀ ਵੀ ਰੱਖ ਸਕਦੇ ਹੋ, ਠੀਕ ਹੈ। ਜਿਨ੍ਹਾਂ ਨੂੰ ਪੋਲੋਥੀਨ ਵਾਲੀ ਰੋਟੀ ਨਹੀਂ ਪਸੰਦ ਹੁੰਦੀ ਨਾ, ਤੇ ਆ ਦੇਖੋ ਜੀ, ਸੁੱਕਾ ਧੂੜਾ ਲਾ ਕੇ ਨਾ ਇਹਦੇ ਤੇ, ਆ ਦੇਖੋ, ਇਸ ਤਰ੍ਹਾਂ ਕਰਕੇ ਰੋਟੀ ਦਾ ਪੇੜਾ ਕਰਕੇ ਤੇ ਆ ਦੇਖੋ, ਇਸ ਤਰ੍ਹਾਂ ਕਰਕੇ ਵੀ ਤੁਸੀਂ ਬਣਾ ਸਕਦੇ ਹੋ। ਆਪਣੇ ਆਪਣੇ ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ, ਠੀਕ ਹੈ ਜੀ। ਆ ਦੇਖੋ, ਇੱਦਾਂ ਸਾਈਡ ਤੇ ਹੱਥ ਰੱਖੋ ਤੇ ਇੱਦਾਂ ਇੱਦਾਂ ਕਰਕੇ ਵੇਲਦੇ ਜਾਓ। ਇੱਦਾਂ ਥੋੜ੍ਹਾ ਜਿਹਾ ਚੁੱਕ ਕੇ ਇਹਨੂੰ ਇੱਦਾਂ ਚੁੱਕ ਕੇ ਫਿਰ ਇਹਨੂੰ ਆਪਾਂ ਥੱਲੇ ਫਿਰ ਆਟਾ ਪਾ ਲਓ ਸੁੱਕਾ, ਫਿਰ ਇੱਦਾਂ ਕਰਕੇ ਫਿਰ ਬਣਾ ਸਕਦੇ। ਨਾ ਰੋਟੀ ਚਿਪਕੇਗੀ ਨਾ ਕੁਛ, ਤੇ ਆਪਣੀ ਰੋਟੀ ਬਣ ਕੇ ਇੱਦਾਂ ਤਿਆਰ, ਨਾ ਫਟੇਗੀ। ਆ ਦੇਖੋ, ਦੇਖੋ। ਤੇ ਲਓ ਜੀ, ਉੱਧਰ ਬਣਾ ਲਈ ਸੀ ਰੋਟੀ, ਆਪਾਂ ਇੱਧਰ ਕਰ ਦਈਏ ਆਪਣਾ ਗੈਸ ਤੇ ਦੁੱਧ, ਨਾਲ ਦੀ ਨਾਲ ਸਾਡਾ ਆ ਜਾਏਗਾ ਦੁੱਧ ਨੂੰ ਉਬਾਲਾ।
ਤੇ ਲਓ ਗਾਇਸ, ਆਹ ਦੇਖੋ ਜੀ, ਸਾਡੀਆਂ ਰੋਟੀਆਂ ਬਣ ਕੇ ਹੋ ਗਈਆਂ ਤਿਆਰ, ਠੀਕ ਹੈ ਜੀ। ਆਪਾਂ ਮਿੰਟਾਂ ਸਕਿੰਟਾਂ ਵਿੱਚ ਇੱਦਾਂ ਬਣਾ ਸਕਦੇ ਹਾਂ। ਤੇ ਆਹ ਦੇਖੋ, ਮੈਂ ਫਟਾਫਟ ਬਣਾ ਲਈਆਂ ਨੇ ਨਾ ਮੂਲੀਆਂ ਵਾਲੀਆਂ ਰੋਟੀਆਂ। ਇਸੇ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ। ਮੂਲੀ ਵਾਲੀ ਰੋਟੀ ਬਣਾ ਕੇ ਦੇਖਿਓ, ਬਹੁਤ ਟੇਸਟੀ ਤੇ ਵਧੀਆ, ਨਾਲੇ ਸਰਦੀਆਂ ਦੇ ਵਿੱਚ ਖਾਸ ਕਰ ਬਹੁਤ ਜ਼ਿਆਦਾ ਵਧੀਆ ਲੱਗਦੀ ਏ। ਤੇ ਇਹਨੂੰ ਦਹੀਂ ਦੇ ਨਾਲ ਖਾਓ, ਕਿਸੇ ਤਰ੍ਹਾਂ ਮਲਾਈ ਨਾਲ ਖਾਓ, ਲੱਸੀ ਮੱਖਣ ਨਾਲ ਖਾਓ, ਬਹੁਤ ਟੇਸਟੀ ਲੱਗੇਗੀ। ਬਾਕੀ ਦੇਖਦੇ ਹਾਂ ਜੀ, ਜੋ ਜੋ ਕੰਮ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਬਹੁਤ ਸਾਰਾ ਭੈਣਾਂ ਦਾ ਪਿਆਰ, ਬਹੁਤ ਸਾਰਾ ਧੰਨਵਾਦ, ਠੀਕ ਹੈ ਜੀ। ਜਿਹੜੀਆਂ ਭੈਣਾਂ ਮੈਨੂੰ ਡੇਲੀ ਮੇਰੇ ਨਾਲ ਜੁੜੀਆਂ ਹੋਈਆਂ, ਬਿਲਕੁਲ ਦਿਲੋਂ ਤੁਹਾਡਾ ਦਿਲੋਂ ਸ਼ੁਕਰੀਆ। ਬਾਕੀ ਬਣੇ ਰਹੋ ਤਦ ਤੱਕ, ਠੀਕ ਹੈ ਜੀ।
ਤੇ ਲਓ ਜੀ, ਕੱਪੜੇ ਮੈਂ ਉੱਧਰ ਫਟਾਫਟ ਆਪਣਾ ਨਾਸ਼ਤਾ ਬਣਾ ਲਿਆ। ਅੱਜ ਬਣਾਈਆਂ ਸੀ ਤੁਹਾਨੂੰ ਪਤਾ ਮੱਕੀ ਦੀਆਂ ਰੋਟੀਆਂ, ਬੜਾ ਮਨ ਕਰ ਰਿਹਾ ਸੀਗਾ। ਤੇ ਗਾਇਜ਼, ਇੱਧਰ ਮੈਂ ਧੋ ਰਹੀ ਸੀ ਕੱਪੜੇ। ਆ ਦੇਖੋ, ਬਹੁਤ ਸੱਚੀ ਬਹੁਤ ਠੰਡ ਹੋਈ ਪਈ, ਧੁੱਪ ਬਿਲਕੁਲ ਵੀ ਨਹੀਂ ਨਿਕਲੀ ਤੇ ਧੁੰਦ। ਅੱਜ ਮੈਂ ਸਵੇਰ ਤੋਂ ਉੱਠ ਕੇ ਬਸ ਕੱਪੜੇ ਕੱਪੜੇ ਲੱਗੀ ਬਹੁਤ ਜ਼ਿਆਦਾ। ਤੁਹਾਨੂੰ ਪਤਾ ਕਿ ਮੇਰੇ ਕੱਪੜੇ ਹੋਏ ਸੀ ਕੁਛ ਚੂਹੇ ਨੇ ਖਰਾਬ ਕਰੇ ਹੋਏ ਸੀਗੇ ਨਾ, ਚੂਹਾ ਬੈੱਡ 'ਚ ਵੜ ਗਿਆ ਸੀ, ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਏ, ਤੇ ਇਸ ਕਰਕੇ ਬਹੁਤ ਜ਼ਿਆਦਾ ਕੱਪੜੇ ਸੀ ਕੁਛ ਕੱਲ੍ਹ ਮੈਂ ਧੋਤੇ ਨਹੀਂ ਸੀਗੇ, ਠੀਕ ਹੈ ਜੀ। ਤੇ ਇੱਧਰ ਕੱਪੜੇ ਧੋਤੇ ਤੇ ਆਹ ਦੇਖ ਲਓ, ਇੱਧਰ ਬਾਲ ਲਈ ਅੱਗ ਸੇਕਣ ਨੂੰ, ਠੰਡ ਹੀ ਬਹੁਤ ਜ਼ਿਆਦਾ ਹੈ।
ਤੇ ਲਓ ਗਾਇਜ਼, ਆਹ ਦੇਖ ਲਓ ਜੀ, ਅਸੀਂ ਵੱਡਾ ਸਾਰਾ ਕੰਬਲ ਧੋ ਲਿਆ ਇਹਦੇ ਵਿੱਚ, ਪਰ ਸਾਡਾ ਕੰਬਲ ਨਾ ਇਹਦੇ 'ਚ ਡਰਾਈ ਨਹੀਂ ਹੋ ਰਿਹਾ। ਬਹੁਤ ਵੱਡਾ ਕੰਬਲ ਹੈ ਤੇ ਮੈਂ ਸੋਚ ਰਹੀ ਸੀ ਹੁਣ ਇਦਾਂ ਹੀ ਕਰਕੇ, ਤੇ ਮੁਸ਼ਕਲ ਹੋ ਜਾਂਦੀ ਜਦੋਂ ਹੱਥਾਂ ਨਾਲ ਧੋ ਨਾ, ਫਿਰ ਕੁਰਸੀ ਕਰਸੀ ਤੇ ਰੱਖ ਕੇ ਇਹਨੂੰ ਆਪਾਂ ਜੇ ਨਿਚੋੜਨਾ ਹੋਵੇ ਨਾ, ਹੁਣ ਕੁਰਸੀ ਤੇ ਰੱਖ ਕੇ ਜਾਂ ਉਹਦੇ ਤੇ ਰੱਖ ਕੇ ਨਿਚੋੜ ਲਾਂਗੇ, ਸਟੂਲ ਜੇ ਤੇ, ਹਨਾ। ਤੇ ਬਹੁਤ ਡਬਲ ਬੈੱਡ ਦਾ ਕੰਬਲ ਹੈ, ਧੋਤਾ ਬਹੁਤ ਆਸਾਨ ਤਰੀਕੇ ਨਾਲ ਗਿਆ ਇਹਦੇ ਵਿੱਚ, ਪਰ ਕਿਉਂਕਿ ਡਰਾਇਰ ਇਹਦੇ ਵਿੱਚ ਆ ਨਹੀਂ ਰਿਹਾ, ਆ ਵੀ ਰਿਹਾ ਥੋੜਾ ਜਿਹਾ, ਨੀਚੇ ਨਹੀਂ ਹੋ ਰਿਹਾ।
ਕੋਸ਼ਿਸ਼ ਕੀਤੀ ਸੀ ਮੈਂ, ਪਰ ਬਾਕੀ ਦੇਖਦੇ ਹਾਂ ਜੀ। ਆਹ ਦੇਖੋ, ਸਾਰੇ ਕੱਪੜੇ ਆਪਾਂ ਧੋ ਲਏ, ਬਹੁਤ ਸਾਰੇ ਕੱਪੜੇ ਸੀ ਅੱਜ ਸਾਡੇ। ਇਹ ਚੂਹੇ ਦਾ ਕਮਾਲ ਹੈ, ਜਿਹੜੇ ਚੂਹੇ ਨੇ ਕੀਤੇ ਸੀ ਨਾ, ਅੱਧੇ ਉਹ ਧੋਤੇ ਨੇ, ਅੱਧੇ ਘਰ ਦੇ ਸੀ, ਕੱਲ੍ਹ ਧੋਤੇ ਨਹੀਂ। ਇੱਕ ਦਿਨ ਕੱਪੜੇ ਨਾ ਨਾ ਧੋਵੋ ਸਰਦੀਆਂ 'ਚ, ਬਹੁਤ ਸਾਰੇ ਕੱਪੜੇ ਹੋ ਜਾਂਦੇ। ਤੇ ਲੋ ਗਾਇਜ਼, ਇੱਧਰ ਆਪਣੇ ਕੱਪੜੇ ਸੁੱਕ ਗਏ ਸੀ, ਆਠਰ ਗਏ ਸੀਗੇ, ਵਧੀਆ ਤਰੀਕੇ ਨਾਲ ਮੈਂ ਪਾ ਤਾ। ਵੈਸੇ ਤਾਂ ਧੁੰਦ ਬਹੁਤ ਹੋਈ ਪਈ ਹੈ, ਦੇਖੋ ਮੌਸਮ ਬਿਲਕੁਲ ਵੀ ਠੀਕ ਨਹੀਂ ਹੈਗਾ, ਤੇ ਮੈਂ ਕਿਹਾ ਚਲੋ ਸੁੱਕਣੇ ਪਾ ਦਿੰਨੇ ਆ, ਕਿਉਂਕਿ ਹਵਾ ਜੀ ਨਿਕਲ ਜਾਏਗੀ ਨਾ ਵਧੀਆ। ਤੇ ਆਹ ਦੇਖ ਲਓ ਕਿੰਨੇ ਸਾਰੇ ਕੱਪੜੇ ਧੋਤੇ ਅੱਜ। ਅੱਜ ਬਸ ਸਵੇਰ ਦੇ ਅਸੀਂ ਕੱਪੜਿਆਂ 'ਚ ਹੀ ਲੱਗੇ ਹੋਏ ਆ, ਕੱਪੜੇ ਹੀ ਕੱਪੜੇ ਹੋ ਗਏ ਸਾਡੇ ਅੱਜ। ਦੇਖ ਲਓ, ਬਹੁਤ ਸਾਰੇ ਢੇਰ ਹੋਏ ਪਏ ਕੱਪੜਿਆਂ ਦੇ। ਖਾਧਾ ਕਿ ਨਹੀਂ ਇਹਨਾਂ ਨੇ ਅੱਜ? ਕਣੀਆਂ ਵੇਖ ਲੈ, ਕਾਂ ਕਿੱਡੇ ਨਖਰੇ ਮਾਰਨ ਲੱਗ ਗਏ ਨੇ ਅੱਜ ਕੱਲ੍ਹ। ਤੇ ਲਓ ਜੀ, ਇੱਧਰ ਆਪਾਂ ਲਿਪ ਲਈ ਆਪਣਾ ਚੁੱਲ੍ਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਧਰ ਵੀ ਜਦੋਂ ਕੰਮ ਕਰਦੇ ਹੁੰਦੇ ਨਾ, ਬਹੁਤ ਸਾਰਾ ਖਲਾਰ ਪੈ ਜਾਂਦਾ। ਤੇ ਮੈਂ ਕਿਹਾ ਚਲੋ ਇਹਨੂੰ ਲਿਪਦੀ ਹਾਂ। ਤੇ ਠੰਡ ਬਹੁਤ ਜ਼ਿਆਦਾ, ਅੱਜ ਜਾਣਾ ਆਪਾਂ ਬਾਜ਼ਾਰ, ਜੇ ਥੋੜ੍ਹੀ ਬਹੁਤ ਧੁੱਪ ਨਿਕਲੀ ਤੇ ਵੈਸੇ ਤਾਂ ਹੈਗਾ ਪ੍ਰੋਗਰਾਮ, ਜੇ ਗਏ ਤਾਂ ਦੇਖਦੇ ਹਾਂ, ਕਿਉਂਕਿ ਲੋਹੜੀ ਦਾ ਤਿਉਹਾਰ ਆ ਰਿਹਾ, ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਕੁਛ ਨਾ ਕੁਛ ਸਮਾਨ ਖਰੀਦਣਾ ਹੁੰਦਾ। ਗੁਰਬਾਣੀ ਦੀ ਸਾਡੀ ਦੀ ਐਤਕੀ ਪਹਿਲੀ ਲੋਹੜੀ ਹੈ। ਪਤਾ ਨਹੀਂ ਗੁਰਬਾਣੀ ਜੀ ਕਹਿ ਰਹੇ ਆ ਗੁਰਬਾਣੀ ਆਏਗੀ ਇੱਥੇ, ਆਪਣੇ ਘਰ ਆਣਗੇ ਨਾ ਉੱਥੇ, ਪ੍ਰੀਤ ਆਪਣੇ ਸਹੁਰਿਆਂ ਦੇ ਆਏਗੀ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਪ੍ਰੀਤ ਬਹੁਤ ਨਜ਼ਦੀਕ ਰਹਿੰਦੀ ਹੈ ਨਾ, ਇੱਥੇ ਨੇੜੇ ਹੀ ਰਹਿੰਦੇ ਆ ਸਾਡੇ, ਮਤਲਬ ਉਹਨਾਂ ਦੇ ਸਹੁਰੇ ਘਰ। ਜੇ ਆਈ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਜੀ। ਸਾਡੀ ਗੁਰਬਾਣੀ ਹੁਣ ਹੋ ਗਈ ਵੱਡੀ, ਇਹ ਤਿੰਨ ਮਹੀਨੇ ਦੀ ਹੋ ਜਾਏਗੀ, ਤਿੰਨ ਮਹੀਨੇ ਦੀ ਹੋ ਜਾਏਗੀ ਬਸ। ਇਹਦੇ 'ਚ ਮਿੱਟੀ ਘੱਟ ਹੈ, ਪਾਣੀ ਜ਼ਿਆਦਾ ਪੈ ਗਿਆ। ਤੇ ਗਾਇਜ਼, ਆਹ ਵਾਲਾ ਦੇਖਿਆ ਤੁਸੀਂ? ਆਹ ਵਾਲਾ ਮੈਂ ਬਣਾਇਆ ਸੀਗਾ ਉਹ ਗੈਸ ਤੇ ਰੱਖਣ ਵਾਸਤੇ ਇਹ ਬਣਾਇਆ, ਤੇ ਮੈਂ ਅੱਜ ਇਹਨੂੰ ਹੁਣ ਸੁੱਕਿਆ ਬੜੇ ਦਿਨਾਂ ਬਾਅਦ, ਬੜੇ ਦਿਨ ਹੋ ਗਏ ਸੀ ਇਹਨੂੰ ਸੁੱਕਿਆ। ਮੈਂ ਥੋੜ੍ਹੀ ਜਿਹੀ ਨਾ ਇੱਕ ਦਿਨ ਅੱਗ ਪਾਤੀ ਸੀ ਇਹਦੇ 'ਚ, ਤਾਂ ਸੁੱਕਿਆ ਥੋੜ੍ਹਾ ਜਿਹਾ। ਇਹਦੇ 'ਚ ਵੀ ਹੁਣ ਚੁੱਲ੍ਹੇ ਤੇ ਇਹਨੂੰ ਨਾ ਗੈਸ ਦੇ ਉੱਤੇ ਰੱਖ ਸਕਦੇ ਆ, ਜਿਵੇਂ ਸ਼ਹਿਰੀ ਲੋਕ, ਜਿਨ੍ਹਾਂ ਨੂੰ ਨਹੀਂ ਪਤਾ ਨਾ, ਸ਼ਹਿਰੀ ਲੋਕ ਪਸੰਦ ਕਰਦੇ ਆ ਨਾ ਚੁੱਲ੍ਹੇ ਦਾ ਖਾਣਾ। ਤੇ ਮੈਂ ਉਹ ਬਣਾਇਆ, ਤੁਹਾਨੂੰ ਬਾਕੀ ਵੀਡੀਓ ਬਣਾ ਕੇ ਸਾਰੀ ਮੈਂ ਦਿਖਾਉਂਗੀ ਤੁਹਾਨੂੰ, ਠੀਕ ਹੈ ਜੀ। ਕਿਉਂਕਿ ਮੈਨੂੰ ਪਤਾ ਫਿਰ ਬਾਅਦ ਚੋਂ ਸਾਰੀਆਂ ਭੈਣਾਂ ਕਮੈਂਟ ਕਰਨਗੀਆਂ ਕੀ ਚੀਜ਼ ਬਣਾਈ ਹੈ। ਇਹ ਦੇਖੋ, ਇਹ ਮੈਂ ਬਹੁਤ ਸੋਹਣਾ ਬਣਾਇਆ। ਇਹ ਹਾਰੀ ਹਾਰੀ ਟਾਈਪ ਜਿਹੀ ਹੈ, ਛੋਟਾ ਜਿਹਾ, ਤੇ ਗੈਸ ਦੇ ਉੱਤੇ ਇਹਨੂੰ ਯੂਜ਼ ਕਰ ਸਕਦੇ ਆ। ਇਹਦੇ 'ਚ ਵਿੱਚ ਪਾਏ ਨੇ, ਸੁਰਾਖ ਕੀਤੇ ਨੇ ਮੈਂ। ਆਹ ਦੇਖੋ, ਛੋਟੇ ਛੋਟੇ ਤੁਹਾਨੂੰ ਸੁਰਾਖ ਦਿਖ ਰਹੇ ਹੋਣਗੇ ਕਿ ਨਹੀਂ, ਮੈਨੂੰ ਨਹੀਂ ਪਤਾ। ਬਾਕੀ ਇਹਨੂੰ ਲਿਪਾਂਗੇ, ਚੰਗੀ ਤਰ੍ਹਾਂ ਕਰਾਂਗੇ, ਹਾਲੇ ਕੰਪਲੀਟ ਨਹੀਂ ਹੋਇਆ। ਮੈਂ ਹਲਕੀ ਜਿਹੀ ਨਾ ਇੱਕ ਦਿਨ ਅੱਗ ਪਾਤੀ ਸੀ, ਮੈਂ ਕਿਹਾ ਸੁੱਕ ਜਾਵੇ, ਕਿਉਂਕਿ ਸੁੱਕ ਨਹੀਂ ਸੀ ਰਿਹਾ ਹੈਗਾ। ਇਹ ਅੱਜ ਤੋਂ ਮਾਰੂੰਗੀ।
ਤੇ ਬਾਕੀ ਧੰਨਵਾਦ ਬਹੁਤ ਸਾਰੀਆਂ ਭੈਣਾਂ ਦਾ ਤੇ ਕਮਲ ਸਿਸਟਰ ਤੁਹਾਡਾ ਵੀ ਯੂ ਐਸ ਏ ਵਾਲੀ ਦਾ ਤੇ ਸਤਿਗੁਰ ਜੀ, ਬਹੁਤ ਸਾਰਾ thank you ਮੈਨੂੰ ਇੰਨਾ ਸਪੋਰਟ ਕਰਨ ਲਈ।
ਅੱਜ ਤਾਂ ਅਸੀਂ ਆ ਵੀ ਚੁੱਲ੍ਹਾ ਲਿਪ ਛੱਡਿਆ ਨਾ ਵਿਚਾਰਾ, ਕਦੀ ਨਹੀਂ ਲਿਪਦੀ ਕਿਉਂਕਿ ਇਹਨੂੰ ਯੂਜ਼ ਨਹੀਂ ਕਰਦੇ ਅਸੀਂ। ਇਹ ਸਿਰਫ ਜਿਵੇਂ ਵਿਆਹ ਫੰਕਸ਼ਨ ਜਾਂ ਕੋਈ ਪ੍ਰੋਗਰਾਮ ਹੁੰਦਾ ਨਾ ਤੇ ਵੱਡਾ ਚੁੱਲ੍ਹਾ ਅਸੀਂ ਤਾਂ ਯੂਜ਼ ਕਰਦੇ ਆ, ਇਸ ਕਰਕੇ ਮੈਂ ਇਹਨੂੰ ਕਦੀ ਲਿਪਦੀ ਨਹੀਂ। ਮੈਂ ਕਿਹਾ ਚੱਲ ਅੱਜ ਇਹਨੂੰ ਵੀ ਲਿਪਦਾ, ਇਹ ਹਮੇਸ਼ਾ ਸੋਚੇਗਾ ਕਿ ਮੈਨੂੰ ਇੱਦਾਂ ਹੀ ਛੱਡ ਦਿੰਦੇ ਨੇ। ਤੇ ਗਾਇਜ਼ ਬਾਜ਼ਾਰ ਜਾਵਾਂਗੇ ਤੇ ਤੁਹਾਡੇ ਨਾਲ ਵੀਡੀਓ ਕੋਸ਼ਿਸ਼ ਕਰਾਂਗੀ ਕਿ ਸ਼ੇਅਰ ਕਰਾਂ। ਬਾਕੀ ਬਾਜ਼ਾਰ ਤੋਂ ਆ ਕੇ ਕੰਮ ਕਰਨੇ ਔਖੇ ਲੱਗਦੇ, ਮੈਂ ਕਿਹਾ ਚਲੋ ਫਟਾਫਟ ਆਪਣੇ ਘਰ ਦੇ ਸਾਰੇ ਕੰਮ ਨਿਬੇੜ ਲੈਂਦੇ ਆ। ਠੀਕ ਹੈ ਜੀ, ਹਾਲੇ ਬਣਾਉਣੀ ਹੈ ਜੀ ਆਪਾਂ ਸਬਜ਼ੀ। ਹੁਣ ਸਬਜ਼ੀ ਜਲਦੀ ਜਲਦੀ ਕਰਕੇ ਮੈਂ ਬਣਾਉਂਗੀ ਗੈਸ ਤੇ, ਕਿਉਂਕਿ ਫਿਰ ਚੁੱਲ੍ਹੇ ਤੇ ਤਾਂ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ। ਦੇਖੋ ਦੋਨੋਂ ਚੁੱਲ੍ਹੇ ਸਾਡੇ ਵਧੀਆ ਲਿਪੇ। ਇਹ ਟਰੈਕਟਰ ਦੇਖ ਲਓ, ਟਰੈਕਟਰ ਖੜਾਉਂਦੇ ਆ ਨਾ, ਇੱਥੇ ਮਿੱਟੀ ਲੈ ਆਉਂਦੇ, ਸਾਰੀ ਮਿੱਟੀ ਟਰੈਕਟਰ ਦੇ ਨਾਲ ਸਾਡੇ ਜ਼ਿਆਦਾ ਹੈ ਇੱਧਰ ਆਂਦੇ ਜਾ, ਪਰ ਟਰੈਕਟਰ ਦੇ ਨਾਲ ਕਹਿਣਾ ਲੱਗ ਕੇ ਮਿੱਟੀ ਆਉਂਦੀ ਰਹੀ। ਆਹ ਸਾਰੀ ਮਿੱਟੀ ਨਾ ਆਪਾਂ ਗਮਲਿਆਂ 'ਚ ਪਾ ਲਾਂਗੇ, ਬਾਹਰ ਨਹੀਂ ਸੁੱਟਣੀ ਹੁਣ। ਇਹਨਾਂ 'ਚ ਠੰਡ ਨਹੀਂ ਲੱਗਦੀ ਹੈਗੀ,
ਮਾਰ ਫਸਲ ਕਈ ਮਾਰ ਫਸਲ ਕਈ ਸਾਲ ਨਹੀਂ ਦਿੰਦੀ ਹੈ।
ਮੁੱਕਦੀਆਂ ਨਹੀਂ।
ਯਾਰ, ਉਹਦੀ ਚੈਨ ਠੀਕ ਕਰਾ ਦੇ ਯਾਰ ਮੰਮੀ, ਉਹ ਜਿਹੜੀ ਅੰਦਰ ਪਈ ਹੈ।
ਪਿਛਲੇ ਸਾਲ ਤੋਂ ਸਭ ਇਹ ਨਹੀਂ ਰਹੀ
ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਜੂਸ।
ਚੈਨ ਹੀ ਨਹੀਂ ਬੰਦ ਹੋਈ।
ਨਿਸ਼ਾਨ ਬਣਾਊਗਾ ਹੁਣ ਜੂਸ। ਮੈਂ ਮਸਾਲਾ ਕੱਟ ਕੇ, ਮਸਾਲਾ ਗਾਜਰਾਂ, ਚੁਕੰਦਰ ਤੇ ਕਿੰਨੂ ਕੱਟ ਕੇ ਰੱਖਤੇ ਨੇ।
ਮਸਾਲਾ ਕੱਟ ਕੇ ਰੱਖੋ, ਸਬਜ਼ੀ ਬਣਾਈਏ।
ਇਹਨਾਂ ਦੀ ਸਬਜ਼ੀ ਬਣਾਉਣਾ, ਸੱਚੀ ਗੱਲ ਜੇ, ਕਿੰਨੂਆਂ ਕੰਨੂਆਂ ਦੀ। ਮੈਂ ਕਿਹਾ ਸੀ ਕੁਛ ਉਹ ਬਣਾ ਲਓ।
ਸਾਰੇ ਪਾ ਦੋ ਯਾਰ।
ਨਹੀਂ ਨਹੀਂ, ਗਜਰੇਲਾ ਬਣਾਉਣਾ ਮੈਂ।
ਗਜਰੇਲਾ ਨਹੀਂ ਬਣਨਾ।
ਹਾਂ, ਗਜਰੇਲਾ ਬਣਾਉਂਗੀ ਮੈਂ ਕਿਹਾ। ਨਾਲ ਦੀ ਨਾਲ ਫਟਾਫਟ ਇੱਕ ਚੁਕੰਦਰ ਪਾ, ਇੱਕ ਮੌਸੰਮੀ ਪਾ। ਮੌਸੰਮੀ ਦਾ ਪਾ।
ਗਾਜਰ ਕੱਟ ਕੱਟ ਵਧੀਆ।
ਕੱਟਾਂ ਕੱਟਾਂ।
ਆ ਵੀ ਪਾਓ ਨਾ।
ਵੱਡੇ ਵੱਡੇ ਗਲਾਸ ਹੋਣੇ ਚਾਹੀਦੇ ਨੇ ਜੂਸ ਦੇ। ਪਹਿਲਾਂ ਸਾਰਾ ਕੱਢ ਲਈਏ ਨਾ।
ਸਾਰਾ ਨਹੀਂ ਕੱਢਣਾ।
ਨਹੀਂ ਨਹੀਂ, ਲੈ ਪੁਦੀਨਾ ਧਨੀਆ ਪਾ ਦਈਏ, ਪਾਲਕ, ਧਨੀਆ, ਪੁਦੀਨਾ, ਜੋ ਮਰਜ਼ੀ ਪਾ ਲਓ। ਬਹੁਤ ਟੇਸਟ ਵਧੀਆ ਹੁੰਦਾ ਇਹਦਾ। ਚਲ ਵਾਹਿਗੁਰੂ, ਡੋਲੀ ਨਾ ਜਾਓ ਪੁੱਤਰ, ਬਾਹਰ ਹੱਥ ਜੋੜਦੀ ਆ, ਦੇਖੀ ਨੀਚੇ।
ਕੀ ਕਰਾਂ ਫਿਰ?
ਹਾਂ।
ਅੱਧਾ ਅੱਧਾ ਨਹੀਂ ਪੈ ਕੇ ਫੰਡਿਆ ਜਾਂਦਾ।
ਨਾ ਪਤਾ ਨਹੀਂ ਕਿਆ ਕਰਦੇ ਨੇ।
ਬਸ ਅੱਧਾ।
ਨੀਰਾ ਖੂਨ ਹੈ ਇਹਦੇ ਚ, ਨੀਰਾ ਖੂਨ।
ਖਾਓ।
ਤੇ ਲਓ ਗਾਇਜ਼, ਹੁਣ ਆਪਾਂ ਫਟਾਫਟ ਆਪਣੇ ਕੰਮ ਨਿਬੇੜ ਲਏ ਨੇ। ਕੱਪੜੇ ਧੋਤੇ ਗਏ ਬਹੁਤ ਸਾਰੇ, ਤੁਹਾਨੂੰ ਪਤਾ ਜਿਵੇਂ ਕਿ ਛੋਟੇ ਛੋਟੇ ਕੰਮ ਸੀ, ਮੈਂ ਕਰ ਚੁੱਕੀ ਹਾਂ। ਆਪਾਂ ਜਾਣਾ ਬਾਜ਼ਾਰ, ਇਸ ਲਈ ਮੈਂ ਫਟਾਫਟ ਮੈਂ ਕਿਹਾ ਚਲੋ ਸਬਜ਼ੀ ਚੁੱਲ੍ਹੇ ਤੇ ਨਹੀਂ ਬਣਾਉਂਦੀ, ਗੈਸ ਤੇ ਬਣਾਉਂਗੀ। ਤੁਹਾਨੂੰ ਪਤਾ ਹੀ ਹੈ ਜੇ ਆਪਾਂ ਬਾਜ਼ਾਰ ਜਾਂਦੇ ਹਾਂ ਨਾ, ਤੇ ਬਾਜ਼ਾਰ ਜਾ ਕੇ ਸਾਨੂੰ ਕੰਮ ਕਰਨੇ ਬਹੁਤ ਔਖੇ ਲੱਗਦੇ ਆ, ਬਾਜ਼ਾਰ ਤੋਂ ਆ ਕੇ ਕੰਮ ਕਰਨੇ ਬਹੁਤ ਔਖੇ ਲੱਗਦੇ ਆ। ਇਸ ਕਰਕੇ ਮੈਂ ਕਿਹਾ ਚਲੋ ਸਾਰਾ ਮੇਰਾ, ਮੈਂ ਨਾ ਲਸਣ ਹਮੇਸ਼ਾ ਆਪਣਾ ਪਹਿਲਾਂ ਹੀ ਛਿੱਲ ਕੇ ਰੱਖਦੀ ਹਾਂ। ਮੈਂ ਕਿਹਾ ਚਲੋ ਫਟਾਫਟ ਆਪਣਾ ਮਸਾਲਾ ਬਣਾ ਲੈਂਦੇ ਹਾਂ, ਗੋਭੀ ਨੂੰ ਲਾ ਦਿੰਦੀ ਹਾਂ ਤੜਕਾ, ਫਿਰ ਆ ਕੇ ਜਿੱਦਾਂ ਮਰਜ਼ੀ ਆਪਣੇ ਘਰ ਰੋਟੀ ਬਣਾਓ, ਹਨਾ। ਸਬਜ਼ੀ ਬਣੀ ਹੋਵੇ ਨਾ, ਆਟਾ ਗੁੰਨ ਕੇ ਚਲ ਜਾਓ, ਫਿਰ ਆ ਕੇ ਰੋਟੀ ਬਣਾਉਣੀ ਔਖੀ ਨਹੀਂ ਲੱਗਦੀ। ਤੇ ਬਾਜ਼ਾਰ ਦਾ ਮੈਂ ਤੇ ਦੇਖੋ ਜੀ ਬਿਲਕੁਲ ਬਹੁਤ ਘੱਟ ਖਾਂਦੀ ਹਾਂ, ਬਹੁਤ ਘੱਟ ਜਿਹਨੂੰ ਕਿਹਾ ਜਾਂਦਾ ਹੈ। ਬਾਕੀ ਇੱਧਰ ਛਿੱਲ ਲੈਂਦੇ ਆਪਾਂ ਗੋਭੀ। ਮੈਂ ਆਲੂ ਉਲੂ ਛਿੱਲ ਕੇ, ਮਸਾਲਾ ਛਿੱਲ ਕੇ, ਤੇਲ ਮੈਂ ਪਹਿਲਾਂ ਹੀ ਧਰ ਦਿੱਤਾ, ਮੈਂ ਕਿਹਾ ਤੜਕਾ ਲਾ ਦਿੰਦੀ ਹਾਂ। ਤੇ ਤੁਹਾਨੂੰ ਪਤਾ ਹੀ ਹੈ ਸਵੇਰੇ ਠੰਡ ਬਹੁਤ ਸੀ। ਅੱਜ ਮੈਂ ਸੱਚੀ ਪੁੱਛੋ ਨਾ, ਸਵੇਰ ਦੀ ਉੱਠ ਕੇ ਕੱਪੜੇ ਕੱਪੜੇ ਹੀ ਜੀ ਮੇਰਾ ਸਾਰਾ ਦਿਨ ਨਿਕਲ ਗਿਆ। ਨਾਸ਼ਤਾ ਬਣਾਇਆ, ਕੱਪੜੇ ਧੋਤੇ ਐ, ਸਾਰਾ ਕੰਮ ਕੀਤਾ, ਆਟਾ ਪਾਇਆ। ਹਾਲੇ ਮੇਰਾ ਚਾਵਲਾ ਚਾਵਲ ਕੁਟਵਾਏ ਜੀ ਅਸੀਂ, ਚਾਵਲਾਂ ਨੂੰ ਦਵਾਈ ਲਾ ਕੇ ਰੱਖਣ ਦਾ ਟਾਈਮ ਨਹੀਂ ਮਿਲ ਰਿਹਾ, ਦੇਖ ਲਓ।
ਇੱਦਾਂ ਹੀ ਪਏ ਸਾਡੇ ਚਾਵਲ। ਅਮਰ ਤਾਂ ਗੋਭੀ ਦਾ ਫੁੱਲ ਉਰੇ ਫੜਾ ਪਈ। ਤੇ ਲਓ ਜੀ, ਆਹ ਦੇਖੋ ਜੀ, ਆਪਣਾ ਮਸਾਲਾ ਆਪਣੇ ਨਾ ਕਰ ਲਈਏ ਤਿਆਰ, ਜਲਦੀ ਜਲਦੀ ਕਰ ਲਈਏ ਆਪਣੇ ਘਰ ਦੇ ਕੰਮ। Thank you ਤੁਹਾਡਾ ਬਹੁਤ ਸਾਰਾ। ਬਹੁਤ ਸਾਰੀਆਂ ਭੈਣਾਂ ਮੈਨੂੰ ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ ਨੇ, ਬਹੁਤ ਵਧੀਆ ਲੱਗਦਾ। ਠੀਕ ਹੈ ਜੀ, ਬਸ ਮੈਨੂੰ ਇੱਦਾਂ ਹੀ ਸਪੋਰਟ ਆਪਣਾ ਬਣਾਏ ਰੱਖਿਓ, ਆਪਣਾ ਪਿਆਰ ਇੱਦਾਂ ਹੀ ਮੇਰੇ ਨਾਲ ਬਣਾਏ ਰੱਖਿਓ। ਠੀਕ ਹੈ ਜੀ, ਚਾਹੇ ਇੱਕ ਛੋਟਾ ਜਿਹਾ ਕਮੈਂਟ ਕਰ ਦਿਆ ਕਰੋ, ਮੈਨੂੰ ਬਹੁਤ ਅੱਛਾ ਲੱਗਦਾ, ਬੜਾ ਵਧੀਆ ਲੱਗਦਾ। ਬਹੁਤ ਸਾਰਾ ਬੜੀਆਂ ਅੱਛੀਆਂ ਅੱਛੀਆਂ ਭੈਣਾਂ ਦੇ ਕਮੈਂਟ ਆਉਂਦੇ ਆ, ਪੜ੍ਹ ਕੇ ਮਨ ਨੂੰ ਖੁਸ਼ੀ ਹੁੰਦੀ ਹੈ। ਤੇ ਮੈਂ ਕਮੈਂਟਾਂ ਦਾ ਨਾ ਕਮੈਂਟਾਂ ਜਵਾਬ ਵੀ ਦਿੰਦੀ ਹੁੰਦੀ ਆ, ਕਈ ਵਾਰੀ ਨਹੀਂ ਯਾਦ ਰਹਿੰਦਾ ਹੈਗਾ ਨਾ, ਤੇ ਮੈਂ ਤੁਹਾਨੂੰ ਦਿੰਦੀ ਹੁੰਦੀ ਆ ਜਵਾਬ ਵੀ, ਵੀ ਕਮੈਂਟ ਦੇ ਵਿੱਚ thank you ਵੀ ਬੋਲ ਦਿੰਦੀ ਹੁੰਦੀ ਆ। ਤੇ ਵੈਸੇ ਤਾਂ ਤੁਹਾਡਾ ਹਮੇਸ਼ਾ ਸ਼ੁਕਰੀਆ ਬਹੁਤ ਜ਼ਿਆਦਾ ਹੀ ਕਰਦੀ ਹਾਂ ਮੈਂ। ਬਣਾਉਂਦੀ ਹਾਂ ਅੱਜ ਕੱਲ੍ਹ ਮੈਂ ਨਾ ਠੀਕ ਨਹੀਂ। ਤੇ ਗਾਇਜ਼, ਮੈਂ ਹਮੇਸ਼ਾ ਮਸਾਲਾ ਬਣਾਉਂਦੀ ਹੁੰਦੀ ਹਾਂ ਨਾ, ਚਾਹੇ ਮੈਂ ਸਬਜ਼ੀ ਤਰੀ ਵਾਲੀ ਦਾ ਬਣਾਵਾਂ, ਚਾਹੇ ਮੈਂ ਬਣਾਵਾਂ ਸੁੱਕੀ ਸਬਜ਼ੀ ਦਾ, ਸਭ ਬਸ ਵਿੱਚ ਹੀ ਮੈਂ ਪਾ ਦਿੰਦੀ ਹੁੰਦੀ ਹਾਂ ਤੇ ਬਹੁਤ ਸੌਖੇ ਤੇ ਵਧੀਆ ਤਰੀਕੇ ਨਾਲ ਬਣ ਜਾਂਦੀਆਂ ਨੇ ਸਬਜ਼ੀਆਂ। ਜਦ ਤੱਕ ਮਸਾਲਾ ਭੁੱਜੇਗਾ, ਤਦ ਤੱਕ ਆਪਾਂ ਆਪਣੀ ਗੋਭੀ ਕੱਟ ਲਾਂਗੇ। ਤੇ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਗੱਲ, ਮੇਰੀ ਯਾਦ ਆ ਗਿਆ। ਜਦੋਂ ਕਈ ਵਾਰੀ ਆਪਾਂ ਗੋਭੀ ਐਕਸਟਰਾ ਮਤਲਬ ਮੁੱਲ ਲੈਂਦੇ ਆ ਨਾ ਇਹ ਵਾਲੀ ਸਬਜ਼ੀ, ਤੁਸੀਂ ਪਾਣੀ ਦੇ ਨਾਲ ਧੋਂਦੇ ਹੋ ਨਾ, ਤੇ ਬਾਅਦ ਚੋਂ ਹਲਕਾ ਜਿਹਾ ਮਿੱਠਾ ਸੋਡਾ ਪਾ ਕੇ ਨਾ ਗਰਮ ਪਾਣੀ 'ਚ ਇੱਕ ਵਾਰੀ ਜ਼ਰੂਰ ਕੱਢ ਲਿਆ ਕਰੋ, ਠੀਕ ਹੈ? ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਹੁੰਦਾ ਕਿੱਦਾਂ ਕਿੱਦਾਂ ਦੇ ਜੀਵ ਵੀ ਬਹਿੰਦੇ ਆ, ਹਨਾ? ਤੇ ਦਵਾਈਆਂ ਦਾ ਵੈਸੇ ਵੀ ਬਹੁਤ ਜ਼ਿਆਦਾ ਛਿੜਕਾਅ ਹੁੰਦਾ। ਕਈ ਵਾਰੀ ਗੋਭੀ ਵੇਖਦੇ ਹੋ ਨਾ ਤੁਸੀਂ, ਜੇ ਕਲਰ 'ਚ ਲਾਲ ਹੁੰਦਾ ਨਾ, ਕਈ ਵਾਰੀ ਦੇਖਿਆ ਕਰੋ, ਗੋਭੀ ਚੈੱਕ ਕਰਕੇ ਬਣਾਇਆ ਕਰੋ, ਠੀਕ ਹੈ ਜੀ? ਪਤਾ ਨਹੀਂ ਹੁੰਦਾ, ਤੇ ਮਿੱਠਾ ਸੋਡਾ ਪਾ ਕੇ ਤਾਂ ਜ਼ਰੂਰ ਪਾਣੀ 'ਚੋਂ ਕੱਢਿਆ ਕਰੋ। ਇਹ ਸਾਡੇ ਪਤਾ ਬਹੁਤ ਫਾਇਦੇਮੰਦ ਹੈ ਚੀਜ਼ਾਂ ਸਾਡੇ ਲਈ। ਆਪਾਂ ਫਟਾਫਟ ਕਰਦੇ ਹਾਂ ਕਿ ਧੋਤੀ ਤੇ ਬਣਾਈ ਸਬਜ਼ੀ। ਤੇ ਲਓ ਜੀ, ਇੱਧਰ ਭੁੱਜ ਗਿਆ ਸੀ ਸਾਡਾ ਮਸਾਲਾ। ਹੁਣ ਆਪਾਂ ਆਪਣੇ ਟੇਸਟ ਅਨੁਸਾਰ ਪਾ ਕੇ ਸਾਰਾ ਕੁਝ ਵਿੱਚ ਆਪਾਂ ਗੋਭੀ ਪਾ ਦਾਂਗੇ। ਹਰੀਆਂ ਮਿਰਚਾਂ ਮੈਂ ਵਿੱਚ ਪਾਈਆਂ ਹੁੰਦੀਆਂ, ਮੈਂ ਨਾ ਲਾਲ ਬਹੁਤ ਘੱਟ ਵਰਤਦੀ ਹਾਂ, ਠੀਕ ਹੈ ਜੀ? ਫਿਰ ਇਸ ਥੋੜਾ ਗਰਮ ਮਸਾਲਾ, ਪੀਸਿਆ ਹੋਇਆ ਧਨੀਆ ਪਾ ਕੇ ਹੁਣ ਗੋਭੀ ਨੂੰ ਲੱਗ ਜੂਗਾ ਤੜਕਾ। ਫਿਰ ਆਪਾਂ ਜਾਂਦੇ ਹਾਂ ਜੀ ਬਾਜ਼ਾਰ, ਬਾਜ਼ਾਰ ਦੇ ਕਰਦੇ ਹਾਂ ਛੋਟੇ ਛੋਟੇ ਕੰਮ, ਸਾਡੇ ਬਹੁਤ ਸਾਰੇ ਕੰਮ ਹੈ। ਵੈਸੇ ਤਾਂ ਠੰਡ 'ਚ ਨਿਕਲਣੇ ਨੂੰ ਜੀਅ ਨਹੀਂ ਕਰਦਾ, ਬਸ ਜੀ ਮਜਬੂਰੀ ਨੂੰ ਜਾਣਾ ਪੈਂਦਾ, ਨਹੀਂ ਤੇ ਮੈਂ ਤੇ ਬਹੁਤ ਘੱਟ ਜਾਂਦੀ ਹੁੰਦੀ ਹਾਂ। ਨਾਲ ਦੀ ਨਾਲ ਖਲਾਰਾ ਵੀ ਚੱਕ ਲਾ। ਇਹ ਚਾਕੂ ਇੱਦਾਂ ਹੀ ਜਾਂਦਾ, ਵਿੱਚੇ ਰਹਿ ਜਾਂਦਾ ਨਾ, ਫਿਰ ਇਹ ਕੂੜੇ 'ਚ ਚਲਿਆ ਜਾਂਦਾ। ਤੇ ਲਓ ਜੀ, ਇੱਧਰ ਮਸਾਲਾ ਭੁੱਜ ਗਿਆ, ਹੁਣ ਆਪਾਂ ਪਾ ਦਿੰਦੇ ਹਾਂ ਆਪਣੀ ਗੋਭੀ। ਮੈਂ ਨਾ ਆਲੂ ਘੱਟ ਹੀ ਪਾਉਂਦੀ ਹਾਂ, ਅੰਮ੍ਰਿਤ ਕੌਰ ਖਾਂਦੀ ਸਾਡੇ ਘਰ 'ਚ ਆਲੂ।
ਲਓ ਜੀ, ਇੱਧਰ ਤੜਕਾ ਲੱਗ ਗਿਆ। ਬਾਕੀ ਮਿਲਦੇ ਹਾਂ ਹੁਣ ਤੁਹਾਨੂੰ ਬਾਜ਼ਾਰ ਦੇ ਕੰਮਾਂ ਦੇ ਨਾਲ। ਜੋ ਜੋ ਹੋਇਆ ਆਪਾਂ ਆਪਣੀ ਰੂਟੀਨ ਸ਼ੇਅਰ ਕਰ ਦਿੱਤੀ, ਠੀਕ ਹੈ ਜੀ। ਕਿਹੜਾ ਕੰਮ ਕਿਹੜੀ ਮਤਲਬ ਵਧੀਆ ਲੱਗਦਾ ਤੁਹਾਨੂੰ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਬਾਕੀ thank you ਜਿਹੜੀਆਂ ਭੈਣਾਂ ਮੈਨੂੰ ਦੱਸਦੀਆਂ ਹੁੰਦੀਆਂ ਨਾ ਕਿ ਅਸੀਂ ਇੱਥੋਂ ਇੱਥੋਂ ਬੋਲ ਰਹੇ ਹਾਂ, ਬਹੁਤ ਅੱਛਾ ਲੱਗਦਾ। Thank you so much. ਵਧੀਆ ਵਧੀਆ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ। ਬਾਕੀ ਬਹੁਤ ਜ਼ਿਆਦਾ ਗਿੱਲਾ ਹੈ। ਤੇ ਲਓ ਜੀ, ਇੱਧਰ ਲੱਗ ਗਿਆ ਸਾਡੀ ਸਬਜ਼ੀ ਨੂੰ ਤੜਕਾ। ਬਾਕੀ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਿਹੜੇ ਨਵੇਂ ਹੋ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਜਿਹੜੇ ਨਵੇਂ ਜੁੜਦੇ ਹੋ, ਠੀਕ ਹੈ ਜੀ। ਬਾਕੀ ਕੋਸ਼ਿਸ਼ ਕਰਾਂਗੀ ਕਿ ਵੱਧ ਤੋਂ ਵੱਧ ਅੱਛੀ ਤੋਂ ਅੱਛੀ ਵੀਡੀਓ ਲਿਆਉਣ ਦੀ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਸ਼ੁਰੂ ਤੋਂ ਮੈਂ ਜਿਹੜੇ ਕਿਹੜੇ ਘਰ ਦੇ ਡੇਲੀ ਰੂਟੀਨ ਦੇ ਕੰਮ ਹੁੰਦੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਆ। ਜੋ ਕੋਈ ਵਧੀਆ ਚੀਜ਼ ਹੁੰਦੀ ਆ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦੀ ਹੁੰਦੀ ਆ, ਠੀਕ ਹੈ ਜੀ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ ਤੁਹਾਡਾ। ਤੇ ਲਓ ਜੀ, ਇੱਧਰ ਪਿਸਵਾਇਆ ਸੀ ਆਪਾਂ ਆਟਾ, ਹੁਣ ਆਪਾਂ ਪਾ ਲਈਏ ਆਪਣੇ ਡਰਮ ਦੇ ਵਿੱਚ। ਇਹ ਡਰਮ 'ਚ ਪਾਇਆ ਹੋਏਗਾ ਨਾ ਫਿਰ ਵਧੀਆ ਰਹਿੰਦਾ ਕੱਟੇ ਦੇ ਵਿੱਚ। ਪਹਿਲਾਂ ਗਰਮ ਗਰਮ ਸੀਗਾ ਕੱਲ੍ਹ, ਤਾਂ ਕਰਕੇ ਅਸੀਂ ਪਾਇਆ ਨਹੀਂ ਹੈਗਾ। ਅਸੀਂ ਕਿਹਾ ਠੰਡਾ ਹੋ ਜਾਏ ਨਾ ਫੇਰ ਪਾਉਂਦੇ ਹਾਂ। ਥੋੜ੍ਹਾ ਥੋੜ੍ਹਾ ਕਰਕੇ ਆਪਣਾ ਇਹਦੇ 'ਚ ਪਾ ਲਾਂਗੇ। ਔਰ ਅੱਜ ਕੱਲ੍ਹ ਦੇ ਕਣਕਾਂ ਸੁੱਕ ਨਹੀਂ ਰਹੀਆਂ ਹੈਗੀਆਂ, ਧੋ ਕੇ ਪਸਵਾਓ ਨਾ। ਐਤਕੀ ਪਸਵਾਇਆ ਹੀ ਸੀ ਬਿਨਾਂ ਧੋਤੇ ਕਣਕ ਹੈ, ਕਿਉਂਕਿ ਮੌਸਮ ਹੀ ਧੁੱਪ ਹੀ ਨਹੀਂ ਨਿਕਲ ਰਹੀ ਹੈਗੀ।
ਨਾਲੇ ਗਾਇਸ ਅੱਜ ਰੱਖਿਆ ਕੌਰ ਜੀ ਨੇ ਵਰਤ। ਕਿਹੜਾ ਵਰਤ ਰੱਖਿਆ ਚਾਚੀ?
ਕੋਈ ਵਰਤ ਨਹੀਂ ਰੱਖਿਆ, ਐਸੇ ਐਸੇ ਹੀ ਇੱਕ ਦਿਨ ਖਾਣਾ ਛੱਡਣਾ ਚਾਹੀਦਾ ਤਾਂ ਰੱਖਿਆ, ਸਮਝ ਉਹਨੂੰ ਵਰਤ ਹੀ ਕਹਿੰਦੇ।
ਰੱਖਿਆ।
ਇੱਕ ਦਿਨ ਇੱਕ ਹਫਤੇ ਦੇ ਵਿੱਚ ਸਾਨੂੰ ਜੇ ਆਪਾਂ ਕਹਿ ਦਿੰਦੇ ਹਾਂ ਨਾ ਮੋਟਾਪਾ ਘਟਾਉਣਾ, ਮੈਂ ਤੁਹਾਨੂੰ ਦੱਸ ਦੇਵਾਂ, ਇੱਕ ਦਿਨ ਜ਼ਰੂਰ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਨਾ ਅੰਨ ਨਾ ਖਾਈਏ। ਇਸ ਕਰਕੇ ਹੁਣ ਇਹ ਵਰਤ ਦੱਸੀ ਜਾਓ, ਕੁਛ ਦੱਸੀ ਜਾਓ, ਵਰਤ ਨਹੀਂ ਰੱਖਦੇ ਹੁੰਦੇ ਸਾਡੇ 'ਚ। ਅੰਮ੍ਰਿਤ ਰੱਖ ਲਿਆ, ਅੰਮ੍ਰਿਤ ਵੀ ਤਾਂ ਰੱਖ ਲੈਂਦੀ ਵਰਤ। ਅੰਮ੍ਰਿਤ ਇਹਦੇ 'ਚ ਆਉਣਾ ਕੋਈ ਨਹੀਂ। ਆਟਾ ਸਿਲਵਰ ਵਾਲਾ ਲਿਆ, ਉਹਦੇ 'ਚ ਨਾ ਕੁਛ ਛਾਣ ਕੇ ਪਾ ਲਈਏ। ਸਹੀ ਬਾਤ ਹੈ, ਛਾਣ ਕੇ ਕਰ ਵਿੱਚ ਪਾ ਲਈਏ ਥੋੜ੍ਹਾ ਜਿਹਾ ਆਟਾ, ਫਿਰ ਨਾ ਸਾਨੂੰ ਰੋਜ਼ ਰੋਜ਼ ਨਹੀਂ ਛਾਣਨਾ ਪਏਗਾ। ਇੱਕ ਡੱਬੇ 'ਚ ਆਪਾਂ ਛਾਣ ਕੇ ਪੰਜ ਇੱਕ ਕਿੱਲੋ ਰੱਖ ਲੈਂਦੇ ਹਾਂ, ਹਨਾ। ਆਇਆ ਹੀ ਨਹੀਂ ਇਹਦੇ 'ਚ ਆਟਾ, ਬਚ ਗਿਆ। ਤੇ ਲਓ ਜੀ, ਆਹ ਦੇਖ ਲਓ ਗੋਭੀ ਹੁਣ ਅੱਜ ਕੱਲ੍ਹ ਕਿੰਨੀ ਹੋ ਗਈ ਹੈ ਸਸਤੀ, ਤੁਹਾਨੂੰ ਪਤਾ ਹੈ ਗੋਭੀ ਬਹੁਤ ਸਸਤੀ ਹੋ ਗਈ। ਪਿੰਡਾਂ ਦੇ ਵਿੱਚ ਵੀ ਦੇਖ ਲਓ ਤੁਸੀਂ, ਹੁਣ ਪੰਦਰਾਂ ਰੁਪਏ ਕਿੱਲੋ ਵਿਕਣ ਲੱਗ ਗਈ ਗੋਭੀ। ਤੇ ਮਟਰ ਵੀ ਹੁਣ ਫਿਲਹਾਲ ਸੱਠ ਰੁਪਏ ਕਿੱਲੋ ਦਿੱਤੇ ਹੈ, ਤਾਜ਼ੇ ਤਾਜ਼ੇ ਮਟਰ। ਇਹ ਲਈ ਆਪਾਂ ਸਬਜ਼ੀ।
ਬਾਕੀ ਦੇਖਦੇ ਹਾਂ ਜੀ, ਗੋਭੀ ਬਹੁਤ ਸੋਹਣੀ ਹੈ। ਤੇ ਗੋਭੀ ਜਦੋਂ ਤੁਸੀਂ ਵੀ ਕਦੀ ਲੈਂਦੇ ਹੋ ਨਾ, ਬਹੁਤ ਧਿਆਨ ਨਾਲ ਦੇਖ ਕੇ ਫੁੱਲ ਨੂੰ ਯੂਜ਼ ਕਰਿਆ ਕਰੋ। ਅੱਜ ਕੱਲ੍ਹ ਵੀ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਨੇ ਨਾ ਕਿ ਇਹਨਾਂ ਦੇ ਵਿੱਚ ਕੀੜਾ ਮਕੌੜਾ ਬਹਿ ਜਾਂਦਾ, ਤੇ ਦੇਖ ਕੇ ਧੋ ਕੇ ਤਾਂ ਫਰਿੱਜ ਦੇ ਵਿੱਚ ਰੱਖਿਆ ਕਰੋ। ਮੈਨੂੰ ਤਾਂ ਵਹਿਮ ਪੈ ਜਾਂਦਾ।
ਬੈਠ ਤੂੰ ਕੱਟ ਦੂੰ ਨਾ।
ਆਂਟੀ ਨੂੰ ਪੁੱਛਾਂਗੇ ਉਹਨਾਂ ਨੂੰ।
ਉਹਦੇ ਚ ਦਿਖਾਓ ਬਲੈਕ ਵਾਈਟ।
ब्लैक वाला दिखाना वो
ਉਵੇਂ ਦੇ ਉਵੇਂ ਦੇ ਕਲਰ।
और ऊपर से मल्टी वाला निकालेंगे आपको, ये सबसे ऊपर वाला।
ਮਲਟੀ ਵਾਲਾ
ਸਾਈਜ਼ ਛੋਟਾ ਹੈ।
छोटा टाइट आ रहा है।
ਤਾਂ ਹੁਆ। ਅਸੀਂ ਬਾਲੀਆਂ ਅਮਰਤ ਵਾਲੀ ਦੇਖਣ ਲੱਗੇ। ਚੱਲ ਦੇਖ ਲੈ, ਸੋਨੇ ਦੀਆਂ ਬਾਲੀਆਂ ਲਵਾਉਣ ਲੱਗਿਆ ਅਮਰ। ਦੇਖ ਲਈਆਂ? ਲਓ ਜੀ, ਆਪਾਂ ਦੋ ਤੁਹਾਨੂੰ ਲੈਣਾ।
ਹੋਰ ਦੇ ਦੋ ਇਹਦੇ ਨਾਲ ਦੀਆਂ।
ये तो एक ही रह गई आपकी।
ਲੋ ਜੀ, ਹੁਣ ਇੱਕ ਹੀ ਰਹਿ ਗਈ ਹੈ।
ਦੇਖ ਲਓ ਲਾਲਾ ਜੀ, ਵੱਡੀ ਹੋਰ ਵੱਡੀ ਵੀ ਨਹੀਂ ਹੈ।
ना नबंदी में दे मैं ते ना इसके इसके यही चलते हैं, बाकी बड़े परफ्यूम और बहुत हैं।
ਵੱਡੀ ਵੀ ਸਾਈਜ਼ ਨਹੀਂ, ਪਰਫਿਊਮ ਇੱਤਰ ਲੈਣਾ ਸੀ, ਇੱਤਰ।
डेनमार्क का लो, फोक का लो, सारे हैं।